ਨਮਸਕਾਰ ਦੋਸਤੋ, ਬੀਤੇ ਦਿਨੀ ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਵਿੱਚ ਪਹਿਲਗਾਮ ਦੇ ਵਿੱਚ ਜੋ ਪਾਕਿਸਤਾਨ ਦੇ ਕੁਝ ਅੱਤਵਾਦੀ ਸੰਗਠਨਾਂ ਵੱਲੋਂ ਹਮਲਾ ਕਰਕੇ ਲਗਭਗ ਛੱਬੀ ਦੇ ਕਰੀਬ ਭਾਰਤੀਆਂ ਨੂੰ ਮਾਰ ਦਿੱਤਾ ਗਿਆ, ਉਹ ਬਹੁਤ ਵੱਡੀ ਦੁਖਦਾਇਕ ਘਟਨਾ ਹੈ, ਜਿਹਦੇ ਨਾਲ ਪੂਰੇ ਭਾਰਤ ਦੇ ਵਿੱਚ ਹਰ ਇੱਕ ਜਾਤੀ ਦੇ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਅਤੇ ਇਹ ਕਿਹੜੀ ਦੁਖਦਾਈ ਘਟਨਾ ਹੈ, ਬਹੁਤ ਹੀ ਜ਼ਿਆਦਾ ਮਨ ਨੂੰ ਝੰਜੋੜ ਕੇ ਰੱਖ ਦਿੰਦੀ ਹੈ, ਕਿਉਂਕਿ ਇਹ ਘਟਨਾ ਦੇ ਪਿੱਛੇ ਦਾ ਵੱਡਾ ਕਾਰਨ ਕੀ ਹੈ? ਜਿਹੜਾ ਭਾਰਤ ਹੈ ਉਹ ਤਰੱਕੀ ਕਰ ਰਿਹਾ ਅਤੇ ਜਿਹੜਾ ਪਾਕਿਸਤਾਨ ਹੈ ਉਹ ਨਹੀਂ ਚਾਹੁੰਦਾ ਕਿ ਭਾਰਤ ਦੇ ਵਿੱਚ ਜਿਹੜਾ ਭਾਈਚਾਰਾ ਉਹ ਬਣਿਆ ਰਹੇ ਅਤੇ ਜਿਹੜਾ ਪਾਕ ਕਸ਼ਮੀਰ ਹੈ ਉਹਦੇ ਵਿੱਚ ਜਿਹੜੇ ਭਾਰਤੀ ਲੋਕ ਨੇ ਉਹ ਘੁੰਮਣ ਜਾਂਦੇ ਨੇ, ਬਿਨਾਂ ਜਾਤ ਪਾਤ ਤੋਂ, ਬਿਨਾਂ ਭੇਦਭਾਵ ਤੋਂ ਉੱਥੇ ਲੋਕ ਆਪਦਾ ਆਨੰਦ ਲੈਣ ਜਾਂਦੇ ਨੇ ਛੁੱਟੀਆਂ ਦੇ ਵਿੱਚ ਜਾਂ ਹੋਰ। ਤਾਂ ਇਸ ਕਰਕੇ ਪਾਕਿਸਤਾਨ ਚਾਹੁੰਦਾ ਕਿ ਭਾਰਤ ਦੇ ਵਿੱਚ ਮੈਂ ਧਰਮ ਦੀ ਆੜ ਲੈ ਕੇ ਭਾਰਤ ਦਾ ਜਿਹੜਾ ਮਾਹੌਲ ਹੈ ਉਹਨੂੰ ਖਰਾਬ ਕਰਾਂ, ਤਾਂ ਜਿਹੜੇ ਭਾਰਤੀ ਲੋਕ ਉਹਨਾਂ ਦੇ ਵਿੱਚ ਧਰਮ ਦਾ ਇੱਕ ਬਹੁਤ ਵੱਡਾ ਜਿਹੜਾ ਬੀਜ ਆ ਉਹ ਬੀਜ ਸਕਾਂ। ਜਿਵੇਂ ਕਿ ਆਪਾਂ ਟੀ ਵੀ ਦੇ ਵਿੱਚ ਦੇਖ ਰਹੇ ਹਾਂ, ਟੀ ਵੀ ਦੇ ਵਿੱਚ ਬਾਰ-ਬਾਰ ਦਿਖਾਇਆ ਜਾ ਰਿਹਾ ਕਿ ਉਹਨਾਂ ਨੇ ਹਿੰਦੂ ਕਹਿ ਕੇ ਹਿੰਦੂ ਕਹਿ ਕੇ ਉਹਦੀ ਹੱਤਿਆ ਕੀਤੀ, ਜਦ ਕਿ ਹਿੰਦੂ ਦਾ ਉੱਥੇ ਕੋਈ ਰੋਲ ਨਹੀਂ ਹੈਗਾ, ਕਿਉਂਕਿ ਜਿਹੜਾ ਭਾਰਤ ਆ ਸਾਡਾ ਉਹ ਇੱਕ ਇਕੱਠੇ ਰਹਿ ਕੇ ਰਾਜੀ ਨੇ ਲੋਕ, ਉੱਥੇ ਸਾਰੇ ਇੱਕ ਦੂਜੇ ਨਾਲ ਪਿਆਰ ਕਰਦੇ ਨੇ। ਪ੍ਰਭੂ ਸੰਪਤਾ ਦੇਸ਼ ਆ ਸਾਡਾ, ਇੱਥੇ ਸਾਰੇ ਲੋਕ ਇੱਕ ਦੂਜੇ ਨਾਲ ਨਾਲ ਰਹਿੰਦੇ ਨੇ। ਜਿਵੇਂ ਖਾਸ ਕਰਕੇ ਅਸੀਂ punjab ਦੇ ਵਿੱਚ ਦੇਖੀਏ, ਜਿਹੜਾ ਸਾਡਾ punjab ਹੈ ਇਹਦੇ ਵਿੱਚ ਕੀ ਹੈ, ਜਿਹੜਾ ਸਾਡਾ ਹਰਿਮੰਦਰ ਸਾਹਿਬ ਗੁਰੂ ਗੁਰੂ ਅਰਜਨ ਦੇਵ ਜੀ ਨੇ ਮੀਆਂ ਮੀਰ ਤੋਂ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਸੀ ਰਖਵਾਈ ਸੀ, ਤਾਂ ਕਿ ਸਾਰੀਆਂ ਜਿਹੜੀ ਜਾਤ ਪਾਤ ਆ ਉਹ ਖਤਮ ਹੋਵੇ, ਦੋਨਾਂ ਦੇ ਵਿੱਚ ਭਾਈਚਾਰਾ ਸਾਡਾ ਬਣਿਆ ਰਹੇ। ਇਸੇ ਤਰ੍ਹਾਂ ਕੀ ਹੈ, ਸਾਡੇ punjab ਦੇ ਜਾਂ ਲੈ ਲਓ ਭਾਰਤ ਦੇ ਕਾਫੀ ਲੋਕ ਪੰਜ ਮਲੇਰਕੋਟਲਾ ਦੇ ਵਿੱਚ ਬਾਬਾ ਹੈਦਰ ਸ਼ਾਹ ਦੀ ਦਰਗਾਹ ਦੇ ਉੱਤੇ ਮੱਥਾ ਟੇਕਣ ਆਉਂਦੇ ਆ। ਕ ਅਤੇ ਅਸੀਂ ਵੀ punjab ਦੇ ਬਹੁਤ ਲੋਕ ਆਪਣੇ ਨੇੜੇ ਦੇ ਪੀਰਖਾਨਿਆਂ ਦੇ ਵਿੱਚ ਮੱਥਾ ਟੇਕਣ ਜਾਂਦੇ ਹਾਂ। ਸਾਨੂੰ ਕਿਸੇ ਨੂੰ ਵੀ ਇੱਕ ਦੂਜੇ ਨਾਲ ਜਾਤੀ ਪਾਤੀ ਤੋਂ ਕੋਈ ਮਤਲਬ ਨਹੀਂ ਹੈਗਾ। ਅਸੀਂ ਬਿਨਾਂ ਜਾਤ ਪਾਤ ਤੋਂ ਹਰ ਇੱਕ ਇੱਕ ਦੂਜੇ ਦੇ ਧਾਰਮਿਕ ਸਥਾਨਾਂ ਦੇ ਉੱਤੇ ਸਿਰ ਝੁਕਾਉਂਦੇ ਹਾਂ ਅਤੇ ਪਿਆਰ ਮੁਹੱਬਤ ਨਾਲ ਮੱਥਾ ਟੇਕਦੇ ਹਾਂ। ਅਤੇ ਸਾਡਾ ਭਾਈਚਾਰਾ ਇਸ ਤਰ੍ਹਾਂ ਦਾ ਕਿ ਸਾਡੇ ਹਰ ਇੱਕ ਸਾਂਝੇ ਪ੍ਰੋਗਰਾਮਾਂ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਰਲ ਕੇ ਪ੍ਰੋਗਰਾਮ ਸਾਂਝਾ ਕਰਦੇ ਨੇ। ਜਿਵੇਂ ਸਾਡੀ ਦੀਵਾਲੀ ਦਾ ਤਿਉਹਾਰ ਹੈ ਜਾਂ ਦੁਸਹਿਰਾ ਹੈ ਜਾਂ ਮਤਲਬ ਕੋਈ ਸਾਡਾ ਗੁਰਪੁਰਬ ਹੈ, ਉਹ ਸਾਰੀਆਂ ਜਾਤਾਂ ਇਕੱਠੀ ਹੋ ਕੇ ਅਸੀਂ ਮਨਾਉਂਦੇ ਹਾਂ। ਸਾਡੇ 'ਚ ਕੋਈ ਭੇ ਭੇਦਭਾਵ ਨਹੀਂ ਹੈਗਾ। ਅਤੇ ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਜਿਹੜਾ ਪਾਕਿਸਤਾਨ ਹੈ ਉਹ ਚਾਹੁੰਦਾ ਕਿ ਮੈਂ ਹਿੰਦੂ ਹਿੰਦੂ ਸ਼ਬਦ ਕਰਕੇ ਭਾਰਤ ਦੇ ਲੋਕਾਂ ਦੇ ਵਿੱਚ ਜਿਹੜਾ ਧਰਮ ਦਾ ਇੱਕ ਬੀਜ ਪੈਦਾ ਕਰ ਸਕਾਂ ਅਤੇ ਭਾਰਤ ਦੇ ਲੋਕਾਂ ਦੇ ਵਿੱਚ ਹਿੰਦੂ ਮੁਸਲਮਾਨ ਨੂੰ ਲੜਾ ਕੇ ਵੱਡੇ ਲੈਵਲ 'ਤੇ ਦੰਗੇ ਕਰਾ ਸਕਾਂ। ਇਹ ਤੁਸੀਂ ਦੇਖਿਆ ਹੋਊਗਾ, ਕਸ਼ਮੀਰ ਦੀਆਂ ਕਾਫੀ ਵੀਡੀਓਜ਼ ਆ ਰਹੀਆਂ ਨੇ, ਜਿਹੜੇ ਕਸ਼ਮੀਰ ਦੇ ਵਿੱਚ ਛੱਬੀ ਬੰਦੇ ਨੇ ਮਰੇ ਨੇ, ਉਹਨਾਂ ਦੇ ਵਿੱਚ ਇੱਕ ਸਾਡੇ ਮੁਸਲਮਾਨ ਭਾਈਚਾਰੇ ਦਾ ਅਦਿਲ ਹੁਸੈਨ ਵੀ ਮਰਿਆ। ਉਹ ਉੱਥੇ ਘੋੜ ਸਵਾਰੀ ਦਾ ਕੰਮ ਕਰਦਾ ਸੀ, ਯਾਨੀ ਘੋੜੇ ਦੇ ਉੱਤੇ ਲੋਕਾਂ ਨੂੰ ਸਵਾਰੀ ਕਰਵਾ ਕੇ ਆਪਦੇ ਪਰਿਵਾਰ ਨੂੰ ਪਾਲਦਾ ਸੀ। ਪਰ ਜਦੋਂ ਉਸਨੂੰ ਪਤਾ ਲੱਗਿਆ ਕਿ ਕੁਝ ਟੈਰਰਿਸਟਾਂ ਨੇ ਉਹਨਾਂ 'ਤੇ ਹਮਲਾ ਕਰਤਾ, ਤਾਂ ਉਸਨੇ ਪਾਕਿਸਤਾਨ ਦੇ ਉਹ ਟੈਰਰਿਸਟਾਂ ਨੂੰ ਰੋਕਣਾ ਚਾਹਿਆ ਅਤੇ ਉਹਨਾਂ ਨੂੰ ਵਾਰ-ਵਾਰ ਕਿਹਾ ਕਿ ਸਾਡਾ ਇਹ ਰੋਜੀ ਦਾ ਰੋ ਰੋਜੀ ਰੋਟੀ ਦਾ ਸਾਧਨ ਹੈ, ਤੁਸੀਂ ਸਾਡੇ ਟੈ ਮਤਲਬ ਕਸ਼ਮੀਰ ਨੂੰ ਖਰਾਬ ਨਾ ਕਰੋ। ਪਰ ਉਹਨਾਂ ਨੇ ਇੱਕ ਨਾ ਸੁਣੀ, ਉਹਨਾਂ ਨੇ ਹਿੰਦੂਆਂ ਦੇ ਨਾਲ ਨਾਲ ਉਸ ਮੁਸਲਮਾਨ ਨੂੰ ਵੀ ਮਾਰਤਾ।
ਤਾਂ ਕਹਿਣ ਦਾ ਭਾਵ ਕੀ ਹੈ, ਇਹ ਕੋਈ ਹਿੰਦੂ ਦਾ ਜਾਂ ਧਰਮ ਦਾ ਕੰਮ ਨਹੀਂ ਸੀਗਾ, ਕਿਉਂਕਿ ਜਿਹੜਾ ਅੱਤਵਾਦ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦੀ ਕੋਈ ਜਾਤ ਨਹੀਂ ਹੁੰਦੀ। ਉਹ ਸਿਰਫ ਆਪਣੇ ਜਿਹੜੀਆਂ ਰੋਟੀਆਂ ਸੇਕਣੀਆਂ ਹੁੰਦੀਆਂ ਉਹਨਾਂ ਨੇ, ਉਹ ਰੋਟੀਆਂ ਸੇਕਦੇ ਨੇ। ਉਹ ਚਾਹੁੰਦੇ ਨੇ ਕਿ ਭਾਰਤ ਦਾ ਮਾਹੌਲ ਖਰਾਬ ਹੋਵੇ, ਕਸ਼ਮੀਰ ਦੇ ਵਿੱਚ ਜਿਹੜੀ ਹੁਣ ਸ਼ਾਂਤੀ ਰਹਿਣ ਲੱਗੀ ਹੈ, ਉੱਥੇ ਭਾਈਚਾਰਕ ਸਾਂਝ ਵਧਣ ਲੱਗੀ ਹੈ, ਉਹ ਖਤਮ ਹੋਵੇ। ਸੋ ਭਰਾ, ਮੈਂ ਤਾਂ ਇਹੀ ਕਹੂੰਗਾ, ਜਿਵੇਂ ਅਸੀਂ punjab ਦੇ ਵਿੱਚ ਇਕੱਠੇ ਰਹਿੰਦੇ ਹਾਂ, ਹਮੇਸ਼ਾ ਇਕੱਠੇ ਰਹੀਏ, ਭਾਈਚਾਰਾ ਬਣਾ ਕੇ ਰੱਖੀਏ। ਇਸ ਤਰ੍ਹਾਂ ਦੇ ਜਿਹੜੇ ਹਮਲੇ ਨੇ ਸ਼ਾਇਦ ਅੱਗੇ ਜਾ ਕੇ ਹੋਰ ਵਧਣ। ਕਾਰਨ ਕੀ ਹੈ? ਇਹੀ ਹੈ ਕਿ ਪਾਕਿਸਤਾਨ ਕਦੇ ਨਹੀਂ ਚਾਹੁੰਦਾ ਕਿ ਭਾਰਤ ਤਰੱਕੀ ਕਰੇ ਅਤੇ ਭਾਰਤ ਦੇ ਲੋਕ ਇਕੱਠੇ ਰਹਿਣ। ਆਪਾਂ ਆਪਣੀ ਜਿਹੜੀ ਭਾਈਚਾਰਾ ਉਹਨੂੰ ਹਮੇਸ਼ਾ ਬਣਾ ਕੇ ਰੱਖੀਏ। ਅਤੇ ਜਿਵੇਂ ਕਿ ਵੀਡੀਓ ਕਾਫੀ ਸੋਸ਼ਲ ਮੀਡੀਆ 'ਤੇ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਪਾਕਿਸਤਾਨ ਜਿਹੜੇ ਸਾਡੇ ਕਸ਼ਮੀਰ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਲੋਕ ਰਹਿੰਦੇ ਨੇ, ਉਹਨਾਂ ਨੇ ਸਾਡੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਬਚਾਉਣ ਖਾਤਰ ਆਪਣੇ ਘਰ ਅਤੇ ਦੁਕਾਨਾਂ ਅਤੇ ਹੋਰ ਦਰਵਾਜ਼ੇ ਨੇ ਜਿਹੜੇ ਹਰ ਇੱਕ ਪ੍ਰਕਾਰ ਦੇ ਉਹ ਖੋਲ੍ਹ ਤੇ ਅਤੇ ਖੁਦ ਉਹਨਾਂ ਦੀ ਜਾਨ ਬਚਾਉਣ ਵਾਸਤੇ ਜਿਹੜੇ ਉੱਥੇ ਜਿੱਥੇ ਹਮਲਾ ਹੋਇਆ ਸੀ ਉੱਥੇ ਬਹੁਤ ਤੇਜ਼ੀ ਨਾਲ ਪਹੁੰਚੇ। ਸੋ ਇਸ ਚੀਜ਼ ਤੋਂ ਇਹ ਸਿੱਧ ਹੁੰਦਾ ਹੈ ਕਿ ਸਾਡੇ ਭਾਰਤ ਦੇ ਵਿੱਚ ਕੋਈ ਜਾਤ ਪਾਤ ਨਹੀਂ, ਅਸੀਂ ਸਾਰੇ ਭਾਈਚਾਰਕ ਤੌਰ 'ਤੇ ਇਕੱਠੇ ਰਹਿੰਦੇ ਹਾਂ ਅਤੇ ਸਾਡਾ ਭਾਈਚਾਰਾ ਹਮੇਸ਼ਾ ਇਕੱਠਾ ਹੈ। ਸੋ ਭਰਾਵੋ, ਮੈਂ ਤਾਂ ਇਹੀ ਗੱਲ ਕਹਿਣਾ ਕਿ ਦੂਜੀਆਂ ਰਾਜਨੀਤਿਕ ਪਾਰਟੀਆਂ ਦੇ ਮਗਰ ਲੱਗ ਕੇ ਜਾਂ ਫਿਰ ਪਾ ਮਤਲਬ ਆਪਦਾ ਭਾਈਚਾਰਾ ਖਰਾਬ ਨਾ ਕਰੀਏ ਅਤੇ ਭਾਈਚਾਰਾ ਹਮੇਸ਼ਾ ਬਣਾ ਕੇ ਰੱਖੀਏ। ਧੰਨਵਾਦ ਜੀ।